ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਹਨਾ ਆਮ ਬੰਦੇ ਬਾਰੇ। ਜਿਹੜਾ ਵੀ ਆਪਣਾ ਆਮ ਬੰਦਾ ਹੁੰਦਾ ਗਾ, ਉਹ ਕਿਸੇ ਨਾ ਕਿਸੇ ਸੈਲੀਬ੍ਰਿਟੀ ਜਾਂ ਕਿਸੇ ਫੇਮਸ ਬੰਦੇ ਨੂੰ ਹਨਾ ਲਾਈਕ ਕਰਦਾ ਹੁੰਦਾ, ਵੀ ਉਹਨੂੰ ਚੰਗਾ ਲੱਗਦਾ ਹੁੰਦਾ, ਵੀ ਐਂ ਕਰਕੇ ਵੀ ਉਹਦਾ ਫੇਵਰੇਟ ਹੁੰਦਾ ਗਾ ਹਨਾ। ਪਰ ਜਦੋਂ ਵੀ ਆਪਾਂ ਕੋਲ ਲੋਕਲ ਲੈਵਲ 'ਤੇ ਕੋਈ ਧਰਨਾ ਹੁੰਦਾ ਜਾਂ ਕੋਈ ਵੀ ਸੋਸ਼ਲ ਇਸ਼ੂ ਹੁੰਦਾ ਗਾ, ਜਦੋਂ ਆਮ ਲੋਕਾਂ ਦੀ ਭੀੜ ਪੈਂਦੀ ਹੈਗੀ, ਬਹੁਤ ਸਾਰੇ ਘੱਟ ਐਕਟਰ ਨੇ। ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਲਗਭਗ ਸਾਰੇ ਹੀ ਖੜ੍ਹਦੇ ਆ, ਵਿੱਚੋਂ ਦੋ ਚਾਰ ਹੁੰਦੇ ਨੇ ਨਾ ਜਿਹੜੇ ਨਹੀਂ ਖੜ੍ਹਦੇ, ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ ਹੈ ਨਾ। ਬਟ ਜੇਕਰ ਆਪਾਂ ਇੰਡੀਆ ਲੈਵਲ 'ਤੇ ਗੱਲ ਕਰੀਏ ਤਾਂ ਬਹੁਤ ਸਾਰੇ ਸੈਲੀਬ੍ਰਿਟੀ ਹੁੰਦੇ ਨੇ ਹੈ ਨਾ, ਲੋਕਾਂ ਦੇ ਪੈਸੇ ਤੋਂ ਬਣੇ ਹੋਏ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ, ਉਹ ਕਈ ਵਾਰ ਲੋਕਾਂ ਦੇ ਜਿਹੜੇ ਮੁੱਦੇ ਹੁੰਦੇ ਨੇ ਜਾਂ ਲੋਕਾਂ ਦੇ ਮਾੜੇ ਸਮੇਂ ਵਿੱਚ ਖੜ੍ਹਨਾ ਹੁੰਦਾ, ਉਹ ਲੋਕਾਂ ਨਾਲ ਉਸ ਤਰ੍ਹਾਂ ਦੇ ਸਟੈਂਡ ਨਹੀਂ ਕਰ ਸਕਦੇ, ਕਿਉਂਕਿ ਆਪਣੇ ਨਾ ਲੋਕਾਂ ਨੂੰ ਇੱਕ ਸੈਲੀਬ੍ਰਿਟੀ ਨੂੰ ਐਂ ਸਮਝਦੇ ਹੁੰਦੇ ਨੇ ਵੀ ਇਹ ਸਾਡੇ ਨਾਲ ਸਾਡੇ ਦੁੱਖ ਸੁੱਖ 'ਚ ਸਾਡਾ ਸਾਥੀ ਹੋਵੇ। ਸਾਡਾ ਬਾਹਰ ਇਸਦੇ ਉਲਟ ਆ, ਜਿਹੜੇ ਬਾਹਰਲੇ ਲੋਕ ਨੇ ਉਹ ਪ੍ਰੈਕਟੀਕਲ ਨੇ ਅਤੇ ਆਪਣੇ ਇਮੋਸ਼ਨਲ ਲੋਕ ਨੇ। ਆਪਣੇ ਲੋਕ ਇਮੋਸ਼ਨਾਂ 'ਚ ਬਹੁਤ ਛੇਤੀ ਬਹਿ ਜਾਂਦੇ ਨੇ ਹੈ ਨਾ। ਉਹ ਚਾਹੁੰਦੇ ਨੇ ਵੀ ਸਾਡੇ ਨਾਲ ਜਿਹੜੇ ਸਾਡੇ ਸੈਲੀਬ੍ਰਿਟੀ ਹੈ ਜਾਂ ਸਾਡਾ ਹੈ ਨਾ ਪਸੰਦੀਦਾ ਬੰਦਾ ਗਾ, ਜਿਹੜਾ ਐਕਟਰ ਆ ਕੋਈ ਵੀ ਹੈ ਨਾ, ਗਾਇਕ ਆ, ਸਾਡੇ ਨਾਲ ਖੜ੍ਹੇ। ਪਰ ਉਹ ਜਦੋਂ ਨਹੀਂ ਖੜ੍ਹਦੇ, ਫਿਰ ਲੋਕ ਉਸ ਦੇ ਵਿਰੁੱਧ ਜਦੋਂ ਜਿਹੜੇ ਪੇਜ ਬਣੇ ਹੁੰਦੇ ਰੋਸਟ ਕਰਨ ਵਾਲੇ, ਉਹ ਉਹਦੇ ਵਿਰੁੱਧ ਰੋਸਟਿੰਗ ਵੀਡੀਓ ਪਾਉਂਦੇ ਆ ਕਿ ਉਦੋਂ ਕੋਈ ਕੰਟਰੋਵਰਸੀ ਚੱਲਦੀ ਆ, ਕਿਸੇ ਗਾਇਕ ਨੇ ਉਹਨੂੰ ਐਂ ਕਹਿ ਤਾ ਵੀ ਤੂੰ ਉਸ ਵੇਲੇ ਨਹੀਂ ਖੜ੍ਹਿਆ। ਸਾਰੀ ਮੇਨ ਗੱਲਾਂ ਦੀ ਜੜ੍ਹ ਵੀਰੇ, ਹਰ ਕੋਈ ਵੀ ਐਕਟਰ ਹੈਗਾ ਉਹ ਸਾਰੀਆਂ ਗੱਲੋਂ ਪੂਰਾ ਨਹੀਂ ਹੁੰਦਾ, ਕਿਉਂਕਿ ਆਪਾਂ ਜੇਕਰ ਗੱਲ ਕਰੀਏ ਆਮ ਬੰਦੇ ਦੀ, ਆਮ ਬੰਦੇ ਦੇ ਦਿਮਾਗ 'ਚ ਹੀ ਹੁੰਦਾ ਵੀ ਐਕਟਰ ਉਸ ਨਾਲ ਖੜ੍ਹੇ, ਬਟ ਐਕਟਰ ਵੀ ਇੱਕ ਆਮ ਇਨਸਾਨ ਹੁੰਦਾ ਗਾ, ਵੀ ਐਕਟਰ ਵੀ ਇੱਕ ਬੰਦਾ ਹੁੰਦਾ, ਇਨਸਾਨ ਹੁੰਦਾ, ਉਹ ਵੀ ਆਪਦੇ ਕਈ ਵਾਰ ਮੈਂਟਲੀ ਲੈਵਲ 'ਤੇ ਉਸ ਤੱਕ ਨਹੀਂ ਜਾ ਪਾਉਂਦਾ ਵੀ ਉਹ ਆਮ ਬੰਦੇ ਦੀ ਗੱਲ ਸਮਝ ਸਕੇ। ਧੰਨਵਾਦ।